ਜੇ ਤੁਸੀਂ ਮਤਲਬ ਆਪਣਾ ਭਾਰ ਥੋੜਾ ਜਿਹਾ ਜਲਦੀ ਘਟਾਉਣਾ ਚਾਹੁੰਦੇ ਹੋ ਨਾ, ਜਿਹੜੀ ਸਟਿੱਕ ਆ ਨਾ ਉਹ ਡੇਢ ਤੋਂ ਦੋ ਇੰਚ ਦੀ ਹੋਏਗੀ ਏਡੀ ਕੁ। ਤੁਸੀਂ ਡਿਨਰ ਕਰਨ ਤੋਂ ਤੁਹਾਡਾ ਜਿਹੜਾ ਭਾਰ ਆ ਦੇਖਿਓ ਦੁੱਗਣਾ ਘਟਣਾ ਸ਼ੁਰੂ ਹੋ ਜਾਏਗਾ। ਦਿਨ ਤੋਂ ਚਾਰ ਕੱਪ ਪੀ ਸਕਦੇ ਹੋ ਤੁਸੀਂ। ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਹੈਲਪ ਕਰੇਗੀ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਰ ਘਟਾਉਣ ਦੇ ਲਈ ਜਿਹੜੀ ਗ੍ਰੀਨ ਟੀ ਆ, ਹਨਾ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੀ ਗ੍ਰੀਨ ਟੀ ਆ ਉਹ ਭਾਰ ਘਟਾਉਂਦੀ ਹੀ ਘਟਾਉਂਦੀ ਆ, ਹਨਾ। ਜਿਵੇਂ ਗ੍ਰੀਨ ਟੀ ਹੋ ਗਈ, ਬਲੈਕ ਕੌਫੀ ਹੋ ਗਈ, ਗ੍ਰੀਨ ਕੌਫੀ ਹੋ ਗਈ, ਹਨਾ। ਇਹ ਜਿਹੜੀਆਂ ਤਿੰਨ ਕੌਫੀਆਂ ਨੇ ਇਹ ਇਹੋ ਜਿਹੀਆਂ ਨੇ ਜਿਹੜਾ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਬਹੁਤ ਹੀ ਜ਼ਿਆਦਾ ਮਦਦ ਕਰਦੀਆਂ ਨੇ, ਹਨਾ। ਸੋ ਜਿਹੜੀ ਮਤਲਬ ਵੀ ਗ੍ਰੀਨ ਟੀ ਆ ਉਹ ਤਾਂ ਤੁਸੀਂ ਪੀਂਦੇ ਹੀ ਪੀਂਦੇ ਹੋ, ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਜੇ ਤੁਸੀਂ ਮਤਲਬ ਆਪਣਾ ਭਾਰ ਥੋੜਾ ਜਿਹਾ ਜਲਦੀ ਘਟਾਉਣਾ ਚਾਹੁੰਦੇ ਹੋ ਨਾ, ਤਾਂ ਗ੍ਰੀਨ ਟੀ ਦੇ ਵਿੱਚ ਨਾ ਦੋ ਚੀਜ਼ਾਂ ਤੁਸੀਂ ਇਹੋ ਜਿਹੀਆਂ ਮਿਲਾ ਦਿਓ। ਜੇ ਤੁਸੀਂ ਦੋ ਚੀਜ਼ਾਂ ਉਹ ਗ੍ਰੀਨ ਟੀ ਦੇ ਵਿੱਚ ਮਿਲਾ ਕੇ ਤੁਸੀਂ ਡੇਲੀ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਡਾ ਜਿਹੜਾ ਭਾਰ ਆ ਦੇਖਿਓ ਦੁੱਗਣਾ ਘਟਣਾ ਸ਼ੁਰੂ ਹੋ ਜਾਏਗਾ ਤੇ ਤੁਹਾਡੀ ਜਿਹੜੀ ਹੈਲਥ ਆ ਬਹੁਤ ਵਧੀਆ ਹੋ ਜਾਏਗੀ। ਜੇ ਤੁਹਾਡੇ ਸਰੀਰ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਤਲਬ ਵਾਇਰਸ ਵਗੈਰਾ ਹੈਗਾ ਵਾ ਜਾਂ ਬਿਮਾਰੀ ਲੱਗੀ ਹੋਈ ਹੈ ਲੀਵਰ ਦੇ ਵਿੱਚ ਜਾਂ ਤੁਹਾਡੀ ਕਿਡਨੀਆਂ ਦੇ ਵਿੱਚ ਜਾਂ ਫਿਰ ਤੁਹਾਡੇ ਗੁਰਦਿਆਂ ਦੇ ਵਿੱਚ, ਉਹ ਵੀ ਦੇਖਿਓ ਆਪਣੇ ਆਪ ਹੀ ਠੀਕ ਹੋ ਜਾਣਗੇ, ਹਨਾ। ਸੋ ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਤੁਸੀਂ ਗ੍ਰੀਨ ਟੀ ਦੇ ਵਿੱਚ ਪਾ ਕੇ ਪੀਣੀਆਂ ਨੇ ਤੇ ਜਿਹਦੇ ਨਾਲ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਮਿਲੇਗਾ। ਸੋ ਆਓ ਆਪਾਂ ਕਰਦੇ ਹਾਂ ਜੀ ਵੀਡੀਓ ਸ਼ੁਰੂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਆ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਤੇ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਗ੍ਰੀਨ ਟੀ ਦੇ ਵਿੱਚ ਤੁਸੀਂ ਦੋ ਚੀਜ਼ਾਂ ਮਿਲਾਉਣੀਆਂ ਨੇ, ਹਨਾ। ਸੋ ਉਹ ਕਿਹੜੀਆਂ ਦੋ ਚੀਜ਼ਾਂ ਨੇ? ਇੱਕ ਤਾਂ ਦੇਖੋ ਗ੍ਰੀਨ ਟੀ ਹੋ ਗਈ ਆ। ਗ੍ਰੀਨ ਟੀ ਤਾਂ ਤੁਸੀਂ ਡੇਲੀ ਪੀਂਦੇ ਹੀ ਪੀਂਦੇ ਹੋ, ਹਨਾ। ਗ੍ਰੀਨ ਟੀ ਤੁਸੀਂ ਕਿਸੇ ਵੀ ਕੰਪਨੀ ਦੀ ਪੀਂਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਹਰ ਇੱਕ ਕੰਪਨੀ ਵਧੀਆ ਵਾ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਤੁਸੀਂ ਦਾਲਚੀਨੀ ਦਾ ਪਾਊਡਰ ਪਾਉਣਾ ਜੀ, ਦਾਲਚੀਨੀ ਦਾ ਪਾਊਡਰ, ਠੀਕ ਹੈ। ਜਿਹੜੀ ਦਾਲਚੀਨੀ ਦਾ ਪਾਊਡਰ ਜੇ ਤੁਸੀਂ ਪਾ ਸਕਦੇ ਹੋ ਤਾਂ ਗੁੱਡ ਆ। ਜੇ ਦਾਲਚੀਨੀ ਦਾ ਪਾਊਡਰ ਨਹੀਂ ਮਿਲਦਾ ਨਾ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਦਾਲਚੀਨੀ ਦੀ ਇੱਕ ਸਟਿੱਕ ਲੈ ਲੈਣੀ ਆ। ਜਿਹੜੀ ਸਟਿੱਕ ਆ ਨਾ ਉਹ ਡੇਢ ਤੋਂ ਦੋ ਇੰਚ ਦੀ ਹੋਏਗੀ ਏਡੀ ਕੁ, ਤੁਸੀਂ ਉਹ ਲੈ ਲੈਣੀ ਆ ਜੀ, ਠੀਕ ਹੈ ਜੀ। ਤੇ ਨਾਲ ਤੁਸੀਂ ਲੈਣਾ ਨਿੰਬੂ। ਵੈਸੇ ਤਾਂ ਨਿੰਬੂ ਆ ਜਿਹੜਾ ਗ੍ਰੀਨ ਟੀ ਦੇ ਵਿੱਚ ਉਹਨਾਂ ਨੇ ਪਹਿਲਾਂ ਆਲਰੇਡੀ ਕਈ ਗ੍ਰੀਨ ਟੀ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਮਤਲਬ ਵੀ ਅਦਰਕ ਦਾ ਵੀ ਪਾਇਆ ਹੁੰਦਾ ਵਾ ਤੇ ਨਿੰਬੂ ਦਾ ਵੀ ਪਾਇਆ ਹੁੰਦਾ ਨਾ, ਉਹਨਾਂ ਨੇ ਨਿੰਬੂ ਵੀ ਪਾਇਆ ਹੁੰਦਾ, ਅਦਰਕ ਵੀ ਪਾਇਆ ਹੁੰਦਾ ਵਾ। ਬਟ ਆਪਾਂ ਨਿੰਬੂ ਵੀ ਲਵਾਂਗੇ, ਦਾਲਚੀਨੀ ਵੀ ਲਵਾਂਗੇ ਤੇ ਗ੍ਰੀਨ ਟੀ, ਠੀਕ ਹੈ। ਇਹ ਤਿੰਨ ਚੀਜ਼ਾਂ ਲੈਣੀਆਂ ਨੇ। ਹੁਣ ਇਹਨੂੰ ਬਣਾਉਣਾ ਕਿਵੇਂ ਆ? ਗ੍ਰੀਨ ਟੀ ਜਿਵੇਂ ਤੁਸੀਂ ਬਣਾਉਂਦੇ ਹੋ, ਜਿਵੇਂ ਤੁਸੀਂ ਬਣਾਉਂਦੇ ਹੋ ਪਹਿਲਾਂ ਉਸੇ ਤਰ੍ਹਾਂ ਤੁਸੀਂ ਬਣਾਉਣੀ ਆ, ਪਰ ਜਦੋਂ ਤੁਸੀਂ ਇੱਕ ਪੈਨ ਦੇ ਵਿੱਚ ਤੁਸੀਂ ਪਾਣੀ ਪਾਉਂਗੇ ਨਾ, ਇੱਕ ਪੈਨ ਦੇ ਵਿੱਚ ਜਦੋਂ ਤੁਸੀਂ ਪਾਣੀ ਪਾਉਂਗੇ, ਉਹਦੇ ਵਿੱਚ ਇੱਕ ਗਲਾਸ ਪਾਣੀ ਪਾ ਕੇ ਜਾਂ ਇੱਕ ਕੱਪ ਪਾਣੀ ਪਾ ਕੇ ਤੁਸੀਂ ਉਹਦੇ ਵਿੱਚ ਦਾਲਚੀਨੀ ਆ ਜਿਹੜੀ, ਦਾਲਚੀਨੀ ਦਾ ਪਾਊਡਰ, ਦਾਲਚੀਨੀ ਦਾ ਪਾਊਡਰ ਜਾਂ ਫਿਰ ਤੁਸੀਂ ਸਟਿੱਕ ਆ ਜਿਹੜੀ ਉਹ ਪਾ ਦੇਣੀ ਹੈ ਜੀ, ਠੀਕ ਹੈ ਜੀ। ਤੇ ਉਹਨੂੰ ਪਾਣੀ ਨੂੰ ਤੁਸੀਂ ਉਬਾਲ ਲੈਣਾ ਹਲਕਾ ਜਿਹਾ, ਜ਼ਿਆਦਾ ਵੀ ਨਹੀਂ ਉਬਾਲਣਾ ਹੈਗਾ, ਠੀਕ ਜਿਹਾ ਉਬਾਲ ਲੈਣਾ। ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਤੁਸੀਂ ਜਿਹੜੀ ਗ੍ਰੀਨ ਟੀ ਦਾ ਪਾਊਚ ਜਿਹਾ ਹੁੰਦਾ ਨਾ, ਗ੍ਰੀਨ ਟੀ ਦਾ ਪਾਊਚ ਹੁੰਦਾ ਛੋਟਾ ਜਿਹਾ, ਤੁਸੀਂ ਉਹ ਪਾ ਦੇਣਾ ਗ੍ਰੀਨ ਟੀ ਦਾ ਪਾਣੀ ਦੇ ਵਿੱਚ। ਤੇ ਨਾਲ ਤੁਸੀਂ ਨਿੰਬੂ ਦਾ ਜਿਹੜਾ ਰਸ ਆ ਤੁਸੀਂ ਉਹਦੇ ਵਿੱਚ ਪਾ ਦੇਣਾ ਇੱਕ ਚਮਚ, ਠੀਕ ਹੈ, ਯਾਨੀ ਕਿ ਨਿੰਬੂ ਨਿਚੋੜ ਦੇਣਾ, ਠੀਕ ਹੈ ਜੀ। ਫਿਰ ਜਦੋਂ ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋ ਜਾਏਗਾ, ਕੋਸਾ ਜਿਹਾ ਹੋ ਜਾਏਗਾ, ਤੁਸੀਂ ਇਹਨੂੰ ਹੌਲੀ ਹੌਲੀ ਚਾਹ ਵਾਂਗੂ ਤੁਸੀਂ ਪੀ ਲੈਣਾ ਜੀ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਇਹਨੂੰ ਪੀਣਾ ਵਾ। ਜਿਹੜੀ ਆ ਮੈਂ ਦੋ ਚੀਜ਼ਾਂ ਦੱਸੀਆਂ, ਦਾਲਚੀਨੀ ਦੀ ਸਟਿੱਕ ਹੋ ਗਈ ਤੇ ਨਿੰਬੂ ਹੋ ਗਿਆ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਇਸ ਤਰੀਕੇ ਨਾਲ ਤੁਸੀਂ ਪਾਉਣਾ ਵਾ ਗ੍ਰੀਨ ਟੀ ਦੇ ਵਿੱਚ, ਠੀਕ ਹੈ ਜੀ। ਤੁਸੀਂ ਇਹਨੂੰ ਪੀ ਲੈਣਾ। ਤੁਸੀਂ ਇਹਨੂੰ ਦਿਨ ਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਕੱਪ ਪੀ ਸਕਦੇ ਹੋ, ਦਿਨ ਤੋਂ ਚਾਰ ਕੱਪ ਪੀ ਸਕਦੇ ਹੋ ਤੁਸੀਂ। ਇੱਕ ਤਾਂ ਸਵੇਰੇ ਤੁਸੀਂ ਖਾਲੀ ਪੇਟ, ਸਵੇਰੇ ਤੁਸੀਂ ਖਾਲੀ ਪੇਟ ਵੀ ਤੁਸੀਂ ਪੀ ਸਕਦੇ ਹੋ ਜੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਬ੍ਰੇਕਫਾਸਟ ਕਰਨ ਤੋਂ ਬਾਅਦ ਵੀ ਤੁਸੀਂ ਪੀ ਸਕਦੇ ਹੋ, ਲੰਚ ਕਰਨ ਤੋਂ ਬਾਅਦ ਵੀ ਤੁਸੀਂ ਪੀ ਸਕਦੇ ਹੋ, ਤੁਸੀਂ ਡਿਨਰ ਕਰਨ ਤੋਂ ਪਹਿਲਾਂ ਪੀ ਸਕਦੇ ਹੋ, ਡਿਨਰ ਕਰਨ ਤੋਂ ਪਹਿਲਾਂ ਪੀ ਸਕਦੇ ਹੋ, ਲੰਚ ਕਰਨ ਤੋਂ ਬਾਅਦ ਪੀ ਸਕਦੇ ਹੋ, ਬ੍ਰੇਕਫਾਸਟ ਕਰਨ ਤੋਂ ਬਾਅਦ ਪੀ ਸਕਦੇ ਹੋ, ਜਾਂ ਫਿਰ ਮਿਡ ਡੇ ਦੇ ਵਿੱਚ, ਮਿਡ ਡੇ ਦੇ ਵਿੱਚ ਵੀ ਤੁਸੀਂ ਪੀ ਸਕਦੇ ਹੋ, ਯਾਨੀ ਕਿ ਗਿਆਰਾਂ ਵਜੇ, ਬਾਰਾਂ ਵਜੇ ਹਨਾ, ਤੁਸੀਂ ਉਦੋਂ ਵੀ ਤੁਸੀਂ ਇਹ ਪੀ ਸਕਦੇ ਹੋ, ਚਾਰ ਪੰਜ ਵਜੇ ਵੀ ਤੁਸੀਂ ਪੀ ਸਕਦੇ ਹੋ ਜੀ, ਠੀਕ ਹੈ ਜੀ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ, ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਹੈਲਪ ਕਰੇਗੀ, ਕਿਉਂਕਿ ਦੇਖੋ ਇੱਕ ਤਾਂ ਜਿਹੜੀ ਗ੍ਰੀਨ ਟੀ ਹੋ ਗਈ, ਦਾਲਚੀਨੀ ਹੋ ਗਈ, ਨਿੰਬੂ ਹੋ ਗਿਆ, ਨੰਬਰ ਇੱਕ, ਇੱਕ ਇਹ ਤਾਂ ਸਾਡੇ ਮੈਟਾਬੋਲਿਜ਼ਮ ਨੂੰ, ਮੈਟਾਬੋਲਿਜ਼ਮ ਨੂੰ ਸਾਡੇ ਨੂੰ ਬੂਸਟ ਕਰੇਗਾ, ਜਿਹਦੇ ਨਾਲ ਸਾਡੀ ਜਿਹੜੀ ਕੈਲਰੀਜ਼ ਆ ਜਿਹੜੀ ਉਹ ਜ਼ਿਆਦਾ ਬਰਨ ਹੋਣੀ ਸ਼ੁਰੂ ਹੋ ਜਾਏਗੀ ਨਾ। ਜੇ ਤੁਹਾਡਾ ਲੀਵਰ ਫੈਟੀ ਆ, ਇਹਨੇ ਉਹਨੂੰ ਵੀ ਠੀਕ ਕਰ ਦੇਣਾ ਜੀ, ਠੀਕ ਹੈ ਜੀ। ਇੱਕ ਇਹ ਕੀ ਕਰਦਾ ਬਈ, ਜਿਹੜੇ ਸਾਡੀ ਬੋਡੀ ਦੇ ਵਿੱਚ ਜਦੋਂ ਅਸੀਂ ਆਹ ਗ੍ਰੀਨ ਟੀ ਦੇ ਵਿੱਚ ਆਹ ਸਾਰੀ ਚੀਜ਼ਾਂ ਅਸੀਂ ਮਿਕਸ ਕਰਕੇ ਪਾਵਾਂਗੇ, ਇਹ ਸਾਡੀ ਬੋਡੀ ਦੇ ਵਿੱਚ ਜਿਹੜੇ ਫੈਟੀ ਐਸਿਡ ਹੁੰਦੇ ਨੇ ਨਾ, ਜਿਹੜੀ ਜਿਹਨੂੰ ਆਪਾਂ ਕਹਿੰਦੇ ਫਾਲਤੂ ਦੀ ਚਰਬੀ ਹੁੰਦੀ ਆ, ਫੈਟੀ ਐਸਿਡ ਆਪਾਂ ਉਹਨੂੰ ਕਹਿੰਦੇ ਨਾ, ਇਹ ਉਹਨੂੰ ਐਕਟਿਵ ਕਰ ਦਿੰਦਾ ਵਾ, ਉਹਨੂੰ ਐਕਟਿਵ ਕਰ ਦਿੰਦਾ, ਜਿਹਦੇ ਨਾਲ ਤੁਹਾਡੀ ਜਿਹੜੀ ਫੈਟ ਖੁਰਨੀ ਸ਼ੁਰੂ ਹੋ ਜਾਂਦੀ ਹੈ, ਯਾਨੀ ਜਿਹੜੀ ਫੈਟ ਆ ਤੁਹਾਡੀ ਚਰਬੀ ਆ ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ। ਫਿਰ ਤੁਹਾਡਾ ਜਿਹੜਾ ਭਾਰ ਆ ਉਹ ਲਾਜ਼ਮੀ ਘਟੇਗਾ ਹੀ ਘਟੇਗਾ। ਉਸ ਤੋਂ ਬਾਅਦ ਤੁਸੀਂ ਮੰਨ ਕੇ ਚਲੋ ਵੋਕ ਕਰਦੇ ਹੋ ਜਾਂ ਕੋਈ ਵੀ ਵਰਕਆਊਟ ਕਰਦੇ ਹੋ, ਫਿਰ ਉਹ ਜਿਹੜੀ ਫੈਟ ਆ ਉਹ ਬਰਨ ਹੋਣੀ ਹੀ ਹੋਣੀ ਆ। ਜਦੋਂ ਫੈਟ ਬਰਨ ਹੋਏਗੀ, ਤੁਹਾਡੇ ਇੰਚਸ ਵੀ ਘਟਣਗੇ, ਤੁਹਾਡਾ ਜਿਹੜਾ ਭਾਰ ਆ ਉਹ ਵੀ ਘਟੇਗਾ ਹੀ ਘਟੇਗਾ। ਗ੍ਰੀਨ ਟੀ ਤਾਂ ਦੇਖੋ ਤੁਸੀਂ ਪੀਂਦੇ ਹੀ ਪੀਂਦੇ ਹੋ, ਬਸ ਤੁਸੀਂ ਉਹਦੇ ਵਿੱਚ ਆ ਦੋ ਚੀਜ਼ਾਂ ਪਾਉਣੀਆਂ ਸ਼ੁਰੂ ਕਰ ਦਿਓ, ਦਾਲਚੀਨੀ ਦੀ ਸਟਿੱਕ ਤੇ ਨਿੰਬੂ ਦਾ ਰਸ ਤੁਸੀਂ ਪਾ ਕੇ ਪੀਣਾ ਸ਼ੁਰੂ ਕਰ ਦਿਓ, ਤੁਹਾਨੂੰ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਹੀ ਜਿਹੜਾ ਰਿਜ਼ਲਟ ਆ ਇਹਦਾ ਮਿਲਣਾ ਸ਼ੁਰੂ ਹੋ ਜਾਏਗਾ। ਬਸ ਇਹਦੇ ਨਾਲ ਦੋ ਤਿੰਨ ਗੱਲਾਂ ਨੇ ਜਿਹੜੀਆਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ, ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵਾਂ। ਡੇਲੀ ਤੁਸੀਂ ਤਿੰਨ ਤੋਂ ਚਾਰ ਲੀਟਰ ਤੁਸੀਂ ਪਾਣੀ ਪੀਣਾ ਵਾ, ਠੀਕ ਹੈ ਜੀ। ਕੋਈ ਮਿੱਠੀ ਚੀਜ਼ ਨਹੀਂ ਖਾਣੀ ਹੈਗੀ, ਕੋਈ ਬੇਕਰੀ ਤੋਂ ਬਣੀ ਹੋਈ ਚੀਜ਼ ਨਹੀਂ ਖਾਣੀ ਹੈਗੀ, ਕੁਛ ਵੀ ਤੁਸੀਂ ਇੱਦਾਂ ਦਾ ਨਹੀਂ ਖਾਣਾ ਹੈਗਾ, ਬਾਹਰਲੀ ਚੀਜ਼ ਬਿਲਕੁਲ ਨਹੀਂ ਖਾਣੀ, ਨਾ ਕੋਲਡ ਡਰਿੰਕ ਵਗੈਰਾ ਪੀਣੀ ਹੈਗੀ, ਨਾ ਕੇਕ ਖਾਣਾ ਹੈਗਾ, ਨਾ ਬ੍ਰੈਡ ਪਕੌੜਾ, ਕੁਛ ਵੀ ਨਹੀਂ ਤੁਸੀਂ ਖਾਣਾ ਹੈਗਾ, ਸਿਰਫ ਘਰ ਦੀ ਡਾਈਟ ਖਾਣੀ ਆ ਤੁਸੀਂ, ਹੈ ਨਾ। ਭਾਰ ਘਟਾਉਣ ਦੇ ਲਈ ਡਾਈਟ ਪਲਾਨ ਨੇ ਜਿਹੜੇ, ਉਹਨਾਂ ਦੇ ਮੈਂ ਬਹੁਤ ਸਾਰੀ ਵੀਡੀਓ ਬਣਾ ਕੇ ਪਾਈ ਹੋਏ ਨੇ, ਪੰਦਰਾਂ ਦਿਨ ਦੀ, ਦਸ ਦਿਨ ਦੀ, ਸੱਤ ਦਿਨ ਦੀ, ਮੈਂ ਉਹ ਡਾਈਟ ਪਲਾਨ ਪਾਏ ਹੋਏ ਨੇ। ਤੁਸੀਂ ਉਹਨਾਂ 'ਚ ਕੋਈ ਵੀ ਇੱਕ ਡਾਈਟ ਪਲਾਨ ਆ ਜਿਹੜਾ ਤੁਸੀਂ ਫੋਲੋ ਕਰ ਲਓ, ਤੇ ਉਹਦੇ ਵਿੱਚ ਮੈਂ ਗ੍ਰੀਨ ਟੀ ਵੀ ਦੱਸੀ ਹੋਈ ਆ, ਤੁਸੀਂ ਗ੍ਰੀਨ ਟੀ ਆ ਜਿਹੜੀ ਪੀਣੀ ਆ ਤੇ ਤੁਸੀਂ ਆਹ ਦੋ ਚੀਜ਼ਾਂ ਪਾ ਦਿਓ ਗ੍ਰੀਨ ਟੀ ਦੇ ਵਿੱਚ, ਫਿਰ ਦੇਖੋ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਬਹੁਤ ਤੇਜ਼ੀ ਨਾਲ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ। ਸੋ ਜਿਹੜਾ ਤੁਹਾਡਾ ਭਾਰ ਆ ਦੋ ਗੁਣਾ ਤੇਜ਼ੀ ਨਾਲ ਘਟੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।